ਪੰਜਾਬ ਦਾ ਪਾਣੀ ਥੱਲੇ ਚਲਿਆ ਗਿਆ ਜੀ, ਧਰਤੀ ਹੇਠਲਾ। ਉਹ ਇੱਕ ਦੂਜੇ ਨੂੰ ਡਰਾਈ ਜਾਂਦੇ ਨੇ, ਪਾਣੀ ਘੱਟ ਵਰਤੋ। ਸਾਡਾ ਪਾਣੀ ਸਾਨੂੰ ਹੀ ਕਹੀ ਜਾਂਦੇ ਨੇ, ਪਾਣੀ ਘੱਟ ਵਰਤੋ। ਇਹ ਵੀ ਬਿਰਤਾਂਤ ਦਾ ਹਿੱਸਾ। ਗਰਾਸ ਰੂਟ ਲੈਵਲ ਤੋਂ, ਬਰੀਕ ਤੋਂ ਬਰੀਕ ਥਾਂ ਤੋਂ ਸਾਨੂੰ ਮਾਰਿਆ ਜਾ ਰਿਹਾ। ਸੋ ਇੰਡੀਆ ਨੇ ਬਹੁਤ ਕੋਸ਼ਿਸ਼ ਕੀਤੀ ਕਿ ਇੱਕ ਹੋਰ ਬਿਰਤਾਂਤ ਸ਼ੁਰੂ ਕੀਤਾ ਜਾਵੇ ਕਿ ਸਿੱਖ, ਪੰਜਾਬ ਦੇ ਸਿੱਖ ਖਾਸ ਕਰਕੇ ਇਸ ਸੂਬੇ ਨੂੰ ਦੁਬਾਰਾ ਨੰਬਰ 1 ਲਿਆਉਣ ਲਈ ਉਸੇ ਬਿਰਤਾਂਤ ਦੇ ਵਿੱਚ ਮੁੜ ਕੇ ਫਸ ਜਾਣ ਤੇ ਪੰਜਾਬ ਨੂੰ ਮੁੜ ਤੋਂ ਪਹਿਲੇ ਨੰਬਰ ਤੇ ਲਿਆਵਾਂਗੇ, ਇਹ ਉਹਨਾਂ ਦੀ ਜ਼ੁਬਾਨ ਤੇ ਹੋਣਾ ਚਾਹੀਦਾ। ਸਾਡੀ ਜ਼ੁਬਾਨ ਤੇ ਮਾਨਸਿਕਤਾ 'ਚ ਪੰਜਾਬ ਨੂੰ ਪਹਿਲੇ ਨੰਬਰ ਤੇ ਲਿਆਉਣ ਲਈ ਕੋਸ਼ਿਸ਼ ਅਤੇ ਸੰਘਰਸ਼ ਬਣਾ ਕੇ ਪੇਸ਼ ਕਰ ਦਿੱਤਾ ਗਿਆ। ਤੇ ਹਿੰਦੂ ਦੀ ਮਾਨਸਿਕਤਾ 'ਚ ਕੀ ਹੈ? ਸਾਰੇ ਹਿੰਦੁਸਤਾਨ ਅਤੇ ਹਿੰਦੁਸਤਾਨੀਆਂ ਨੂੰ ਬਰਾਬਰ ਕਰਨ ਦੀ ਇੱਛਾ ਭਰੀ ਹੋਈ ਹੈ। ਇਸ ਨੈਰੇਟਿਵ ਦੇ ਟਾਕਰੇ ਦੇ ਵਿੱਚ ਜਿਹੜੀ ਇੱਕ ਬਹੁਮਤ ਆ ਇੰਡੀਆ ਦੀ, ਉਹਨੂੰ ਵੀ ਇੱਕ ਬਿਰਤਾਂਤ ਦੇਣਾ ਸੀ ਨਾ। ਉਹਨਾਂ ਨੂੰ ਬਿਰਤਾਂਤ ਦਿੱਤਾ ਗਿਆ ਕਿ ਪੂਰੇ ਹਿੰਦੁਸਤਾਨ ਨੂੰ ਇੱਕ ਕਰਨਾ ਅਸੀਂ, ਹਮ ਏਕ ਹੈ, ਇਹ ਨਾਅਰਾ ਦਿੱਤਾ। ਹਿੰਦੂਆਂ ਦੇ ਮਨ ਦੇ ਵਿੱਚ ਜ਼ਹਿਰ ਭਰ ਕੇ ਇਹ ਬਣਾਇਆ ਗਿਆ ਕਿ ਇਹ ਪੰਜਾਬੀ ਨੇ ਜਿਹੜੇ, ਇਹ ਆਪਣੇ ਆਪ ਨੂੰ ਇੱਕ ਨਹੀਂ ਸਮਝਦੇ, ਇਹ ਆਪਣੇ ਆਪ ਨੂੰ ਨੰਬਰ 1 ਕਹਿੰਦੇ ਨੇ, ਤੁਸੀਂ ਨੰਬਰ 2, 3, 4, 5 ਹੋ। ਉਹਨਾਂ ਦੇ ਮਨ ਦੇ ਵਿੱਚ ਬਰਾਬਰ ਉਦੋਂ ਜ਼ਹਿਰ ਭਰਨੀ ਸ਼ੁਰੂ ਕੀਤੀ ਗਈ। ਬਾਕੀ ਸੂਬਿਆਂ 'ਚ ਪੰਜਾਬ ਨੂੰ ਨੰਬਰ 1 ਨਹੀਂ ਕਿਹਾ ਜਾਂਦਾ ਹੈਗਾ। ਉੱਥੇ ਉਹਨਾਂ ਨੂੰ ਕਿਹਾ ਗਿਆ ਕਿ ਅਸੀਂ ਇੱਕ ਹਾਂ ਤੇ ਇੱਕ ਹੋਣਾ।